Punjab ਦੇ ਪਾਣੀ ਨੂੰ ਲੈ ਕੇ ਲਗਾਤਾਰ ਹਰਿਆਣੇ ਦੇ ਨਾਲ ਵਿਵਾਦ ਚੱਲ ਰਿਹਾ ਤੇ ਹੁਣ ਕੇਂਦਰ ਸਰਕਾਰ ਦੀ ਵੀ ਇਸ ਮਾਮਲੇ ਦੇ ਵਿੱਚ ਐਂਟਰੀ ਹੋਈ ਹੈ। ਕੇਂਦਰ ਸਰਕਾਰ ਨੇ ਸਾਫ਼ ਤੌਰ ਤੇ ਕਿਹਾ ਕਿ Punjab ਦਾ ਪਾਣੀ ਹਰਿਆਣੇ ਨੂੰ ਦਿੱਤਾ ਜਾਏਗਾ। ਸੋ ਸਾਡੇ ਨਾਲ ਇੰਜੀਨੀਅਰ ਪਵਨ ਸ਼ਰਮਾ, ਜਿਹੜੇ ਸਮਾਜ ਸੇਵੀ, ਮੌਜੂਦ ਹੈ। ਪਵਨ ਜੀ, ਲਗਾਤਾਰ ਨਵਾਂ ਵਿਵਾਦ ਨਹੀਂ ਹੈ, ਕਾਫੀ ਪੁਰਾਣਾ ਵਿਵਾਦ ਹੈ। ਕੀ ਲੱਗਦਾ ਹੈ ਕਿ ਹੁਣ ਇਸ ਦਾ ਹੱਲ ਹੋਏਗਾ? ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਇਸ ਦੇ ਵਿੱਚ ਦਖਲ ਦੇ ਚੁੱਕੀ ਹੈ, ਪਹਿਲਾਂ ਵੀ ਕਈ ਵਾਰੀ ਸਮਝੌਤੇ ਹੋ ਚੁੱਕੇ ਹੈ, ਬਹਿ ਕੇ ਗੱਲਬਾਤ ਹੋਈ ਹੈ, ਲੇਕਿਨ ਮੁੱਦਾ ਹਾਲੇ ਵੀ ਹੱਲ ਹੁੰਦਾ ਦਿਖਾਈ ਨਹੀਂ ਦੇ ਰਿਹਾ।
ਦੇਖੋ, Punjab ਦੇ ਮਾਮਲਿਆਂ ਦੇ ਵਿੱਚ ਕਿਸੇ ਵੀ ਪਰਸਪੈਕਟਿਵ ਤੋਂ ਅਸੀਂ ਜੇ ਗੱਲ ਕਰੀਏ ਕਿ Punjab ਦੀ ਲੀਡਰਸ਼ਿਪ, Punjab ਦੀਆਂ ਸਰਕਾਰਾਂ ਔਰ ਕੰਟੈਂਪਰੇਰੀ ਸਰਕਾਰ ਵੀ ਕਦੀ ਵੀ Punjab ਦੇ ਪਾਣੀਆਂ ਨੂੰ ਬਚਾਉਣ ਵਾਸਤੇ ਸੁਹਿਰਦ ਨਹੀਂ ਹੋਈ, ਸਿੰਸੀਅਰ ਨਹੀਂ ਹੋਈ, ਕਦੀ ਵੀ ਜੀ ਜਾਨ ਦੇ ਨਾਲ ਇਹਨਾਂ ਨੇ ਉਪਰਾਲੇ ਨਹੀਂ ਕੀਤੇ। ਹਰ ਵਾਰ ਰਾਜਨੀਤਿਕ ਮੋਡਿਊਲ ਦੇ ਤਹਿਤ ਕਿਤੇ ਵਿਰੋਧ ਪ੍ਰਦਰਸ਼ਨ ਕਰਦੇ ਆ, ਕਿਤੇ ਕੋਈ ਐਕਟੀਵਿਟੀ ਕਰਦੇ ਆ। ਇਸੇ ਤਰੀਕੇ ਨਾਲ ਅੱਜ Punjab ਸਰਕਾਰ ਜਗ੍ਹਾ ਜਗ੍ਹਾ ਜਾ ਕੇ ਧਰਨੇ ਤਾਂ ਦੇ ਰਹੀ ਆ, ਪਰ ਇਹਨਾਂ ਨੂੰ ਪੁੱਛਿਆ ਜਾਵੇ, ਜਦੋਂ ਤੇਈ ਫਰਵਰੀ ਦੋ ਹਜ਼ਾਰ ਬਾਈ ਦੇ ਵਿੱਚ B B M B rules ਨੂੰ ਅਮੈਂਡ ਕਰਕੇ, ਜਿਹੜਾ ਉੱਨੀ ਸੌ ਚੁਹੱਤਰ ਦੇ ਰੂਲ ਸੀਗੇ ਉਹਨਾਂ ਨੂੰ ਅਮੈਂਡਮੈਂਟ ਕਰਕੇ ਉਹਦੇ ਵਿੱਚ ਨਵੇਂ ਪ੍ਰਾਵਧਾਨ ਰੱਖੇ ਗਏ ਸੀ। ਪਹਿਲਾਂ ਤਾਂ ਇਹ ਸਮਾਂ ਹੁੰਦਾ ਸੀ ਕਿ ਇੱਕ ਚੇਅਰਮੈਨ ਔਰ ਅੱਠ ਪ੍ਰੋਵੀਜ਼ਨਲ ਮੈਂਬਰਸ ਹੁੰਦੇ ਸੀ, ਤੇ ਉਸ ਤੋਂ ਬਾਅਦ ਤੁਸੀਂ ਇਹ ਗੱਲ ਦਾ ਅੰਦਾਜ਼ਾ ਲਗਾ ਲਓ ਕਿ Punjab ਦਾ ਇੱਕ ਪਰਮਾਨੈਂਟ ਮੈਂਬਰ ਹੁੰਦਾ ਸੀ ਜਿਹੜਾ ਪਾਵਰ ਨੂੰ ਦੇਖਦਾ ਸੀ, ਹਰਿਆਣਾ ਦਾ ਇੱਕ ਪਰਮਾਨੈਂਟ ਮੈਂਬਰ ਹੁੰਦਾ ਸੀ ਜਿਹੜਾ ਇਰੀਗੇਸ਼ਨ ਨੂੰ ਦੇਖਦਾ ਸੀ। ਉਸ ਤੋਂ ਬਾਅਦ ਜਦੋਂ ਉਹਦੇ ਵਿੱਚ ਬਦਲਾਵ ਕੀਤੇ, ਉਦੋਂ ਇਹਨਾਂ ਸਰਕਾਰਾਂ ਨੂੰ ਨਹੀਂ ਦਿਸਿਆ ਕਿ Punjab ਦੇ ਹੱਕਾਂ ਦੇ ਉੱਤੇ ਡਾਕਾ ਮਾਰਨ ਦੀ ਤਿਆਰੀ ਹੋ ਰਹੀ ਹੈ। ਅੱਜ Punjab ਸਰਕਾਰ, ਭਗਵੰਤ ਮਾਨ ਥਾਂ ਥਾਂ ਤੇ ਰੌਲਾ ਤੇ ਪਾ ਰਿਹਾ। ਭਗਵੰਤ ਮਾਨ ਨੂੰ ਕੋਈ ਜਾ ਕੇ ਪੁੱਛੇ ਕਿ ਤੁਸੀਂ ਪਹਿਲਾਂ ਇਸ ਗੱਲ ਦੇ ਉੱਤੇ ਕੀ ਐਫਰਟਸ ਕੀਤੇ, ਜਦੋਂ ਨਵਾਂ ਵਾਟਰ ਅਮੈਂਡਮੈਂਟ ਐਕਟ ਦੋ ਹਜ਼ਾਰ ਚੌਵੀ Punjab ਦੇ ਵਿੱਚ ਕੇਂਦਰ ਸਰਕਾਰ ਨੇ ਜੇ ਲਿਆਂਦਾ ਤੇ Punjab ਦੀ ਵਿਧਾਨ ਸਭਾ ਦੇ ਇਸੇ ਪ੍ਰੀਵੀਅਸ ਸੈਸ਼ਨ ਦੇ ਵਿੱਚ ਇੱਕਦਮ ਹੀ ਜਾ ਕੇ ਇਹਨਾਂ ਨੇ ਲਾਗੂ ਕਰ ਦਿੱਤਾ, ਉਦੋਂ Punjab ਸਰਕਾਰ ਨੇ ਇਹਨਾਂ ਗੱਲਾਂ ਵੱਲ ਧਿਆਨ ਕਿਉਂ ਨਹੀਂ ਕੀਤਾ? Punjab ਦੇ ਪਾਣੀ ਅੱਜ ਡੂੰਘੇ ਹੋ ਰਿਹਾ, Punjab ਦੇ ਪਾਣੀ ਅੱਜ ਪਲੀਤ ਹੋ ਰਿਹਾ, ਪੋਲਿਊਟਡ ਹੋ ਰਿਹਾ। ਕੇਂਦਰ ਸਰਕਾਰ ਨੇ ਜੇ ਨਵੇਂ ਅਮੈਂਡਮੈਂਟਸ ਕਰਕੇ ਐਕਟ ਲਿਆਂਦਾ ਤੇ Punjab ਸਰਕਾਰ ਨੇ ਵੀ ਤਾਂ ਸਹਿਮਤੀ ਜਤਾ ਕੇ Punjab ਦੇ ਵਿੱਚ ਲਾਗੂ ਕੀਤਾ ਕਿ ਕੋਈ ਵੀ ਜੇ ਪਾਣੀ ਨੂੰ ਗੰਧਲਾ ਕਰਦਾ, ਹੁਣ ਉਹਨੂੰ ਜੇਲ੍ਹ ਨਹੀਂ ਜਾਣਾ ਪਊਗਾ, ਉਹਨੂੰ ਕ੍ਰਿਮੀਨਲ ਐਕਟੀਵਿਟੀ ਚੋਂ ਕੱਢ ਦਿੱਤਾ, ਸਿਰਫ ਉਹਨੂੰ ਜੁਰਮਾਨੇ ਕੀਤੇ ਜਾਣਗੇ। ਸੋ Punjab ਦੇ ਲੀਡਰਸ ਕਦੀ ਵੀ ਸੁਹਿਰਦ ਨਹੀਂ ਸੀ, ਪਰ ਡਰਾਮਾ ਜ਼ਰੂਰ ਕਰਦੇ ਆ। ਕਿੱਥੇ ਵੱਡੇ ਵੱਡੇ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਕਿਹੜੇ ਕਿਹੜੇ mother of issues, all issues ਮੇਰੇ ਹਿਸਾਬ ਨਾਲ ਚੱਲ ਰਿਹਾ, ਕਿੱਥੇ ਹਿੰਦੁਸਤਾਨ ਪਾਕਿਸਤਾਨ ਦੀ ਜੰਗ ਚੱਲ ਰਹੀ ਆ, ਕਿੱਥੇ Punjab ਦੇ ਮਾਮਲਿਆਂ ਦੇ ਵਿੱਚ, ਹਿੰਦੁਸਤਾਨ ਦੇ ਮਾਮਲਿਆਂ ਦੇ ਵਿੱਚ ਪਾਕਿਸਤਾਨ ਲਈ ਜਲ ਸਿੰਧੂ ਜਿਹੜੀ ਆ ਐਕਟ ਆ, ਉਹਨੂੰ ਸੰਧੀ ਆ, ਟ੍ਰੀਟੀ ਆ, ਉਹਨੂੰ ਵੀ ਬੰਦ ਕੀਤਾ ਗਿਆ, ਰੋਕਿਆ ਗਿਆ। ਹਾਂ, ਹਰਿਆਣਾ ਨੇ ਇਹ ਗੱਲ ਜ਼ਰੂਰ ਕੀਤੀ ਆ ਕਿ ਜੇ ਅਸੀਂ ਇਹ ਪਾਣੀ ਸਾਨੂੰ ਹਰਿਆਣਾ ਨੂੰ ਐਕਸਟਰਾ ਦੇ ਦਿਓ, ਨਹੀਂ ਦਿੰਦੇ ਤਾਂ ਫਿਰ ਜਿਹੜੀ ਉਹ ਟ੍ਰੀਟੀ ਨੂੰ ਰੱਦ ਕੀਤਾ, ਪਾਕਿਸਤਾਨ ਨੂੰ ਪਾਣੀ ਜਾਊਗਾ ਤੇ ਫਿਰ ਫਾਇਦਾ ਕੀ ਹੈ? ਉਧਰੋਂ ਭਗਵੰਤ ਮਾਨ ਦਾ ਇਹ ਜ਼ਰੂਰ ਜਵਾਬ ਹੈ ਕਿ ਆਲਰੇਡੀ ਹਰਿਆਣਾ ਨੇ ਇੱਕ ਸੌ ਤਿੰਨ ਪਰਸੈਂਟ ਆਫ ਵਾਟਰ ਜਿਹੜਾ ਉਹਨਾਂ ਨੂੰ ਐਲੋਕੇਟ ਹੋਇਆ ਸੀ, ਕਰੀਬ ਐਲੋਕੇਸ਼ਨ ਸੀ ਦੋ ਪੁਆਇੰਟ ਨੌਂ ਅੱਠ ਸੱਤ ਐਮ ਏ ਐਫ, ਪਰ ਉਹਨਾਂ ਨੇ ਯੂਜ਼ ਕਰ ਲਿਆ ਉਹਨੂੰ ਤਿੰਨ ਪੁਆਇੰਟ ਇੱਕ ਇੱਕ ਜ਼ੀਰੋ ਐਮ ਏ ਐਫ। ਉਹਨਾਂ ਨੇ ਕਿਹਾ ਕਿ ਇਹਨਾਂ ਨੇ ਪਾਣੀ ਜੁਡੀਸ਼ੀਅਲੀ ਯੂਜ਼ ਨਹੀਂ ਕੀਤਾ, ਚੰਗੇ ਤਰੀਕੇ ਨਾਲ ਯੂਜ਼ ਨਹੀਂ ਕੀਤਾ, ਚੰਗੇ ਢੰਗ ਦੇ ਨਾਲ ਯੂਜ਼ ਨਹੀਂ ਕੀਤਾ, ਪਰ ਇਹਦਾ ਖਮਿਆਜਾ ਕੀ Punjab ਨੂੰ ਭੁਗਤਣਾ ਪਊਗਾ? ਕਿ Punjab ਨੂੰ ਪਾਣੀ ਫਿਰ ਹਰਿਆਣਾ ਨੂੰ ਦੇਣਾ ਪਊਗਾ? ਫਿਰ ਇਹਨਾਂ ਦਾ ਕਈ ਵਾਰ ਆਪਸ ਦੇ ਵਿੱਚ ਗੱਲਬਾਤ ਹੁੰਦੀ ਆ, ਚਿੱਠੀਆਂ ਦੇ ਰਾਹੀਂ ਹੁੰਦੀ ਆ, ਟੈਲੀਫੋਨਿਕ ਕਨਵਰਸੇਸ਼ਨ ਹੁੰਦੀ ਆ। ਕੀ ਭਗਵੰਤ ਮਾਨ ਨੂੰ ਉਦੋਂ ਨਹੀਂ ਪਤਾ ਲੱਗਦਾ ਕਿ ਪੰਜਾਬ ਦੇ ਪਾਣੀਆਂ ਦੇ ਉੱਤੇ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰਾਂ ਕਿਵੇਂ ਡਾਕੇ ਮਾਰਨਗੀਆਂ? ਸੋ ਇਹ ਸਾਰੀਆਂ ਗੱਲਾਂ ਦਾ ਅੰਦੇਸ਼ਾ ਇਹਨਾਂ ਨੂੰ ਹੁੰਦਾ ਆ। Coming events cast their shadows before, ਸਭ ਤੋਂ ਪਹਿਲਾਂ ਹੀ ਹਾਲਾਤ ਪੈਦਾ ਹੋ ਜਾਂਦੇ ਆ। ਅੱਜ ਪੰਜਾਬ ਦੇ ਲੋਕ, ਪੰਜਾਬ ਦੀ ਕਿਰਸਾਨੀ, ਪੰਜਾਬ ਦੀ ਇਕਨੋਮਿਕ ਸਟੇਬਿਲਿਟੀ ਇਹ ਬਹੁਤ ਵੱਡੇ ਖਤਰੇ ਦੇ ਉੱਪਰ ਹੈ। ਪੰਜਾਬ ਇੱਕ ਐਗਰੇਰੀਅਨ ਸਟੇਟ ਹੈ, ਪੰਜਾਬ ਨੂੰ ਪਾਣੀਆਂ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਔਰ bbmb ਦਾ ਮੁੱਦਾ ਪੰਜਾਬ ਦੇ ਵਿੱਚ ਤੁਸੀਂ ਇਹ ਦੇਖੋ ਅਮਿਤ ਜੀ ਕਿ ਬਹੁਤ ਵੱਡੇ ਹਾਦਸੇ ਦਰਪੇਸ਼ ਪਹਿਲਾਂ ਆਏ ਉੱਨੀ ਸੌ ਅਠਾਸੀ ਦੇ ਵਿੱਚ ਕਰੀਬ। ਤੁਸੀਂ ਇਹ ਦੇਖੋ, ਪਹਿਲਾਂ bbmb ਜਿਹੜਾ ਉਹਦੇ ਵਿੱਚ ਕੇਂਦਰ ਸਰਕਾਰ ਨੇ ਸਤਲੁਜ, ਬਿਆਸ ਹੈਡਵਰਕਸ ਜਿਹੜੇ ਆ, ਡੈਮਸ ਆ, ਉਹਨਾਂ ਨੂੰ ਕੰਟਰੋਲ ਕਰਨ ਵਾਸਤੇ ਕਿਸੇ ਵੀ ਪੂਰੇ ਦੇਸ਼ ਦੇ ਵਿੱਚੋਂ ਕੋਈ ਵੀ ਮੈਂਬਰ ਆਪਣਾ ਉਹਦੇ ਵਿੱਚ ਇਨਸਰਟ ਕਰਨ ਦੇ ਵਿੱਚ ਕੇਂਦਰ ਸਰਕਾਰ ਕਾਮਯਾਬ ਰਹੀ ਸੀ। ਉਸ ਤੋਂ ਬਾਅਦ ਸਿੱਧਾ ਸਮਝ ਆ ਗਿਆ ਸੀ ਦੋ ਹਜ਼ਾਰ ਬਾਈ ਦੇ ਵਿੱਚ ਵੀ ਕਿ ਭਾਰਤੀ ਸਰਕਾਰ, ਕੇਂਦਰ ਸਰਕਾਰ ਪੰਜਾਬ ਦੇ ਡੈਮਸ ਨੂੰ ਕੰਟਰੋਲ ਕਰਨਾ ਚਾਹੁੰਦੀ ਆ। ਔਰ ਜਿਹੜਾ ਪੰਜਾਬ ਔਰ ਹਰਿਆਣਾ ਦਾ ਰਿਜ਼ਰਵੇਸ਼ਨ ਸੀ, ਰਾਈਟ ਸੀ ਮੈਂਬਰਸ ਦੇ ਮਾਮਲੇ ਦੇ ਵਿੱਚ, ਉਹਨੂੰ ਵੀ ਗਹਿਰੀ ਚੋਟ ਪਹੁੰਚਾ ਦਿੱਤੀ ਸੀ। ਫੈਡਰਲ ਢਾਂਚੇ ਨੂੰ, ਸੰਘੀ ਢਾਂਚੇ ਨੂੰ ਬਹੁਤ ਵੱਡੀ ਚੋਟ ਉਦੋਂ ਹੀ ਪਹੁੰਚ ਗਈ ਸੀ। ਕੀ ਭਗਵੰਤ ਮਾਨ ਨੂੰ ਉਦੋਂ ਨਹੀਂ ਸੀ ਪਤਾ ਇੱਕ ਚੇਅਰਮੈਨ ਔਰ ਅੱਠ ਮੈਂਬਰਸ ਹੋਣ, ਜਿਹਦੇ ਵਿੱਚੋਂ ਦੋ ਪਰਮਾਨੈਂਟ ਹਰਿਆਣਾ ਔਰ ਪੰਜਾਬ ਦੇ ਮੈਂਬਰਸ ਹੋਣ, ਔਰ ਉਹਦੇ ਨਾਲ ਨਾਲ ਇਸ bbmb ਦੇ ਸਾਰੇ ਇਨਫਰਾਸਟ੍ਰਕਚਰ ਦੇ ਉੱਪਰੋਂ ਹਰਿਆਣਾ, ਚੰਡੀਗੜ੍ਹ, ਦਿੱਲੀ, ਰਾਜਸਥਾਨ, ਪੰਜਾਬ ਵਰਗੀਆਂ ਸਟੇਟਾਂ ਫਾਇਦਾ ਲੈਂਦੀਆਂ ਹੋਣ, ਇਸਤਫਾਦਾ ਕਰਦੀਆਂ ਹੋਣ, ਤੇ ਫਿਰ ਵੀ ਇੱਕ ਦੇਸ਼ ਦੇ ਵਿੱਚ ਵੱਖ-ਵੱਖ ਰਾਏ ਕਿਉਂ ਹੋਣ?
ਜੇ ਜੇ ਅਸੀਂ ਗੱਲ ਕਰੀਏ, ਇਹ ਮੁੱਦਾ ਹੁਣ ਹੀ ਕਿਉਂ ਚੁੱਕਿਆ ਗਿਆ? ਕਿਉਂਕਿ ਜੇ ਅਸੀਂ ਗੱਲ ਕਰੀਏ ਸੈਂਟਰ ਦੇ ਵਿੱਚ ਦਸ ਸਾਲ ਹੋ ਗਏ ਮੋਦੀ ਸਰਕਾਰ ਨੂੰ, ਦੋ ਹਜ਼ਾਰ ਚੌਦਾਂ ਦੇ ਦੋ ਹਜ਼ਾਰ ਬਾਰਾਂ ਦੇ ਵਿੱਚ ਜਦੋਂ Punjab ਦੇ ਵਿੱਚ ਅਕਾਲੀ ਸਰਕਾਰ ਆਈ ਸੀ, ਉਦੋਂ ਭਾਜਪਾ ਨਾਲ ਗੱਠਜੋੜ ਸੀ। ਜੇ ਮਾਮਲਾ ਹੱਲ ਕਰਨਾ ਹੁੰਦਾ ਤੇ ਉਦੋਂ ਵੀ ਹੋ ਸਕਦਾ ਸੀ ਇਹ ਮਾਮਲਾ ਹੱਲ।
ਬਿਲਕੁਲ ਤੁਸੀਂ ਵਾਜਿਬ ਗੱਲ ਕੀਤੀ ਹੈ। ਮੈਂ ਉਹੀ ਸ਼ੁਰੂਆਤ ਦੇ ਵਿੱਚ ਅਰਜ਼ ਕਰ ਦਿੱਤਾ ਕਿ ਪੋਲੀਟੀਸ਼ੀਅਨਸ ਪੰਜਾਬ ਦੇ, ਰਾਜਨੀਤਿਕ ਪਾਰਟੀਆਂ ਕਦੀ ਵੀ ਸੁਹਿਰਦ ਨਹੀਂ ਰਹੀਆਂ। ਅੱਜ ਜਿਹੜਾ ਭਗਵੰਤ ਮਾਨ ਜਾ ਜਾ ਕੇ ਪ੍ਰਦਰਸ਼ਨ ਕਰ ਰਿਹਾ ਆ, ਤੁਸੀਂ ਇਹ ਅਰਵਿੰਦ ਕੇਜਰੀਵਾਲ ਪੰਜਾਬ ਚ ਆਉਂਦਾ ਤੇ ਉਹਦਾ ਬਿਆਨ ਹੋਰ ਹੁੰਦਾ, ਬਾਰਡਰ ਕ੍ਰੋਸ ਕਰਦਾ ਤੇ ਉਹਦਾ ਬਿਆਨ ਹੋਰ ਬਣ ਜਾਂਦਾ। ਉਹਦਾ ਹੀ ਆਮ ਆਦਮੀ ਪਾਰਟੀ ਦਾ ਹਰਿਆਣੇ ਦਾ ਹੀ ਇੱਕ ਕੈਂਡੀਡੇਟ ਕਹਿ ਲਓ, ਉਹਨਾਂ ਦਾ ਵਲੰਟੀਅਰ ਕਹਿ ਲਓ, ਉਹਨਾਂ ਦਾ ਲੀਡਰ ਕਹਿ ਲਓ, ਉਹ ਕਹਿ ਰਿਹਾ ਸੀ ਕਿ ਹਰਿਆਣਾ ਜਿਹੜਾ ਆਪਣੀ ਬੂੰਦ ਬੂੰਦ ਪਾਣੀ ਲੈ ਕੇ ਰਹੂਗਾ। ਸੋ ਇਹ ਕਲੀਅਰ ਤੇ ਕਰ ਦੇਣ ਕਿ ਇਹਨਾਂ ਦਾ ਵਰਸ਼ਨ ਕੀ ਆ। ਇਹ ਵਾਕਈ ਪੰਜਾਬ ਦੇ ਹੱਕਾਂ ਦੀ ਮੰਗ ਕਰ ਰਹੇ ਆ ਕਿ ਜਾ ਕੇ ਹਰਿਆਣੇ ਜਦੋਂ ਜਾਂਦੇ ਹਰਿਆਣੇ ਦੀ ਕਰਦੇ ਆ, ਦਿੱਲੀ ਜਦੋਂ ਜਾਂਦੇ?
ਤੇ ਜਿਹੜਾ ਜਿਹੜਾ ਅੱਜ ਅੱਜ ਪ੍ਰਦਰਸ਼ਨ ਕੀਤਾ ਗਿਆ, ਕੀ ਲੱਗਦਾ ਕਿ ਸਿਰਫ ਨਾਮਾਤਰ ਹੀ ਹੈ ਲੋਕਾਂ ਦੀ ਵੋਟ ਬੈਂਕ ਹਾਸਲ ਕਰਨ ਲਈ?
ਦੇਖੋ, ਇਹ ਮੀਡੀਆ ਓਪਰਚੁਨਿਟੀ ਬਣਾ ਲੈਂਦੇ ਆ ਇਹ ਪੋਲੀਟੀਕਲ ਲੀਡਰਸ। ਅੱਜ ਦੇ ਰਾਜਨੀਤਿਕ ਲੀਡਰ ਜਿਹੜੇ ਫਿਲਮਾਂ ਦੇ ਵਿੱਚ ਬਾਲੀਵੁੱਡ, ਹਾਲੀਵੁੱਡ ਦੇ ਐਕਟਰਸ ਨੂੰ ਵੀ ਮਾਤ ਦੇ ਗਏ ਆ, ਇਹ ਡਰਾਮੇ ਕਰਨ ਦੇ ਵਿੱਚ ਬਹੁਤ ਮਸ਼ਹੂਰ ਨੇ। ਤੁਸੀਂ ਆਪ ਦੇਖ ਲਓ ਕਿ ਦੋ ਹਜ਼ਾਰ ਬਾਈ ਦੀ ਮੈਂ ਗੱਲ ਦੱਸ ਦਿੱਤੀ ਆ ਕਿ ਇੰਨੇ ਵੱਡੇ ਚੇਂਜਸ ਹੋ ਗਏ, ਅਮੈਂਡਮੈਂਟ ਹੋ ਗਈ, ਔਰ ਇਸੇ ਸੈਸ਼ਨ ਦੇ ਪਿਛਲੇ ਕੁਝ ਦਿਨਾਂ ਪਹਿਲਾਂ ਇਹਨਾਂ ਨੇ ਜਿਹੜਾ ਕੇਂਦਰ ਨੇ ਜਲ ਸੋਧ ਐਕਟ ਦੋ ਹਜ਼ਾਰ ਚੌਵੀ ਲਿਆਂਦਾ, ਪੰਜਾਬ ਸਰਕਾਰ ਨੇ ਲਾਗੂ ਤਾਂ ਕਰ ਦਿੱਤਾ। ਇਹ ਚੈਲੰਜ ਕਰ ਦੇਣ ਮੇਰੀ ਕਿਸੇ ਗੱਲ ਨੂੰ ਕਿ ਇਹਨਾਂ ਨੇ ਨਹੀਂ ਕੀਤਾ। ਤੁਸੀਂ ਆਪ ਇਸ ਗੱਲ ਤੋਂ ਅੰਦਾਜ਼ਾ ਲਗਾ ਲਓ ਕਿ ਕਿੰਨੀ ਵੱਡੀ ਹਿਪੋਕ੍ਰੇਸੀ ਆ, ਕਿੰਨੇ ਵੱਡੇ ਝੂਠ ਦੇ ਅਮੰਡਰ ਇਹ ਰਚਦੇ ਆ। ਔਰ ਪੰਜਾਬ ਪੰਜਾਬ ਦੇ ਪਾਣੀਆਂ ਦੇ ਨਾਲ ਛੇੜਛਾੜ ਕਰਨ ਦਾ ਮਤਲਬ ਇਹ ਆ ਕਿ ਪੰਜਾਬ ਦੇ ਵਿੱਚ ਖੂਨ ਦੀ ਹੋਲੀ ਖੇਡਣਾ। ਤੁਸੀਂ ਇਹ ਦੇਖੋ, ਕਰੀਬ ਉੱਨੀ ਸੌ ਅਠਾਸੀ ਦੇ ਵਿੱਚ ਜਿਹੜਾ B B M B ਨੂੰ ਰੈਜ਼ਰਵਾਇਰ ਸੀਗੇ, ਉਹਨਾਂ ਨੂੰ ਮੈਨੇਜ ਕਰਨ ਵਾਸਤੇ ਸਾਰੀ ਐਕਟੀਵਿਟੀ ਹੋਣੀ ਸੀ ਔਰ ਸੱਠ, ਬਾਹਠ, ਤਰੇਹਠ ਸਾਲਾਂ ਤੋਂ ਵੀ ਜ਼ਿਆਦਾ ਤਾਦਾਦ ਦੇ ਵਿੱਚ ਗਿਣ ਲਓ ਤੇ ਐਡੇ ਵੱਡੇ ਫਲੱਡਸ ਕਦੀ ਨਹੀਂ ਸੀ ਆਏ ਜਿਹੜੇ ਕਰੀਬ ਉੱਨੀ ਸੌ ਅਠਾਸੀ ਦੇ ਵਿੱਚ ਆਏ ਸੀ। ਪੰਜਾਬ ਦੇ ਵਿੱਚ ਉਦੋਂ ਪੰਦਰਾਂ ਸੌ ਲੋਕਾਂ ਤੋਂ ਵੱਧ ਲੋਕਾਂ ਦੀ ਜਾਨ ਗਈ ਸੀ, ਪੰਜ ਸੱਤ ਸੌ ਲੋਕ ਲਾਪਤਾ ਹੀ ਹੋ ਗਏ ਸੀ। ਸੋ ਉਹਦੇ ਵਿੱਚ ਵੀ ਉਦੋਂ ਦੀਆਂ ਸਮੇਂ ਦੀਆਂ ਸਰਕਾਰਾਂ ਰਾਜੀਵ ਗਾਂਧੀ ਨੂੰ ਖੁਸ਼ ਕਰਨ ਵਾਸਤੇ ਇਸ ਮੈਨੇਜਮੈਂਟ ਬੋਰਡ ਦਾ ਉਦਘਾਟਨ ਕਰਨ ਵਾਸਤੇ ਉਹਨੂੰ ਅਪ ਟੂ ਬ੍ਰਿਮ ਉਸ ਡੈਮ ਨੂੰ ਭਰਿਆ ਗਿਆ ਸੀ ਕਿ ਆ ਕੇ ਰਾਜੀਵ ਗਾਂਧੀ ਦੇਖੂਗਾ ਤੇ ਬਹੁਤ ਖੁਸ਼ ਹੋਊਗਾ ਜੀ, ਆ ਜੀ ਡੈਮ ਤੇ ਉੱਪਰ ਤੱਕ ਭਰਿਆ। ਔਰ ਉਹਦੀ ਕਪੈਸਿਟੀ ਮੈਂ ਦੱਸ ਦੇਵਾਂ ਸੋਲਾਂ ਸੌ ਨੱਬੇ ਫੀਟ ਤੱਕ ਸੀਗੀ ਔਰ ਅਰਾਊਂਡ ਸੋਲਾਂ ਸੌ ਪਚਾਸੀ ਫੀਟ ਤੱਕ ਇਹਨਾਂ ਨੇ ਪਾਣੀ ਭਰ ਦਿੱਤਾ ਸੀ। ਕੁਦਰਤ ਦਾ ਐਸਾ ਕਹਿਰ ਵਾਪਰਿਆ ਕਿ ਹਿਮਾਚਲ ਵਾਲੀ ਸਾਈਡ ਕਲਾਊਡ ਬਰਸਟ ਹੋ ਗਏ, ਬੱਦਲ ਫਟ ਗਏ ਔਰ ਪਾਣੀ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਉਹਨਾਂ ਰੈਜ਼ਰਵਾਇਰਸ 'ਚ ਆ ਗਿਆ ਔਰ ਪਾਣੀ ਇਹਨਾਂ ਕੋਲ ਕੰਟਰੋਲ ਹੀ ਨਹੀਂ ਹੋਇਆ। ਫਲੱਡ ਗੇਟਸ ਖੋਲ੍ਹੇ ਗਏ ਤੇ ਸਾਰੇ ਪੰਜਾਬ ਦੇ ਵਿੱਚ ਫਲੱਡ ਹੀ ਫਲੱਡ। ਘੱਟੋ ਘੱਟ ਉਸ ਸਮਿਆਂ ਦੇ ਵਿੱਚ ਪੰਜ ਸੌ ਕਰੋੜ ਰੁਪਏ ਦਾ ਆਰਥਿਕ ਨੁਕਸਾਨ ਪੰਜਾਬੀਆਂ ਨੂੰ ਝੱਲਣਾ ਪਿਆ ਸੀ, ਫਸਲਾਂ ਬਰਬਾਦ ਹੋਈਆਂ ਸੀ।
ਜੇ ਜੇ ਅਸੀਂ ਗੱਲ ਕਰੀਏ ਕਟਾਕਸ਼ ਦੀ ਤੇ ਭਗਵੰਤ ਮਾਨ ਨੇ ਕਿਹਾ ਕਿ ਹਰਿਆਣਾ ਪਾਣੀ ਸਾਂਭ ਸੰਭਾਲ ਨਹੀਂ ਕਰਦਾ ਪਾਣੀ ਦੀ, ਕਿੰਨਾ ਕੁ ਹੈ? ਤੇ ਨਾਲ ਦੂਸਰੀ ਗੱਲ ਇਸ ਦੇ ਨਾਲ ਹੋਰ ਜੋੜੀਏ ਕਿ ਅਗਰ ਪੰਜਾਬ ਪਾਣੀ ਹਰਿਆਣੇ ਨੂੰ ਨਹੀਂ ਦਿੰਦਾ ਤੇ ਆਉਣ ਵਾਲੇ ਸਮੇਂ 'ਚ ਹਰਿਆਣੇ ਦੇ ਕੀ ਹਾਲਾਤ ਹੋ ਸਕਦੇ?
ਦੇਖੋ, ਬਹੁਤ ਤੁਸੀਂ ਇਹ ਵੀ ਵਾਜਿਬ ਗੱਲ ਕੀਤੀ ਹੈ। ਪਹਿਲਾਂ ਤੇ ਗੱਲ ਹੈ ਪੂਰੇ ਦੇਸ਼ ਦੇ ਵਿੱਚ ਪਾਣੀ ਦੀ ਸੇਵਾ ਸੰਭਾਲ ਨਹੀਂ ਹੋ ਰਹੀ। ਹਰਿਆਣੇ ਦੀ ਗੱਲ ਤਾਂ ਇਹ ਤਾਂ ਕਰਨਾ ਜੇ ਪੰਜਾਬ ਦੇ ਪਾਣੀਆਂ ਨੂੰ ਬਚਾ ਲਿਆ ਜਾਵੇ। ਪੰਜਾਬ ਦੇ ਪਾਣੀ ਕਿੰਨੇ ਡੂੰਘੇ ਹੋ ਗਏ, ਪੰਜਾਬ ਦੇ ਪਾਣੀ ਕਿੰਨੇ ਜ਼ਹਿਰੀਲੇ ਹੋ ਗਏ। ਇੰਟਰਨੈਸ਼ਨਲ ਰਿਪੋਰਟਸ ਵੀ ਕਹਿ ਰਹੀਆਂ ਕਿ ਅੰਮ੍ਰਿਤਸਰ ਤੋਂ ਲੈ ਕੇ ਤਰਨਤਾਰਨ ਤੋਂ ਲੈ ਕੇ ਪੰਜਾਬ ਦੇ ਹੋਰ ਕਈ ਸ਼ਹਿਰਾਂ 'ਚ ਲੈ ਕੇ ਆਰਸੈਨਿਕ, ਯੂਰੇਨੀਅਮ, ਨਾਈਟ੍ਰੇਟ ਵਰਗੇ ਹਾਨੀਕਾਰਕ ਪਦਾਰਥ, ਹੈਵੀ ਮੈਟਲਸ ਪਾਣੀ ਦੇ ਵਿੱਚ ਘੁਲ ਗਏ ਆ। ਆਉਣ ਵਾਲੀ ਪੀੜ੍ਹੀਆਂ ਦੇ ਡੀਐਨਏ ਤਬਦੀਲ ਹੋ ਰਹੇ ਆ। ਲੋਕਾਂ ਨੂੰ ਕਿਡਨੀ ਦੇ ਰੋਗ, ਲੋਕਾਂ ਨੂੰ ਕਾਰਸੀਨੋਜੈਨਿਕ ਰੋਗ, ਲੋਕਾਂ ਨੂੰ ਅੱਖਾਂ ਦੀਆਂ ਬਿਮਾਰੀਆਂ, ਕਈ ਤਰ੍ਹਾਂ ਦੀ ਐਲਰਜੀਜ਼, ਲੋਕਾਂ ਨੂੰ ਈਵਨ ਸਪਰਮ ਕਾਊਂਟ ਤੱਕ ਲੋਕਾਂ ਦਾ ਘਟਦਾ ਜਾ ਰਿਹਾ। ਲੋਕ ਤਾਂ ਪੰਜਾਬ ਦੇ ਨਪੁੰਸਕ ਹੁੰਦੇ ਜਾ ਰਹੇ ਆ। ਪੰਜਾਬ ਦੇ ਲੀਡਰ ਪੰਜਾਬੀਆਂ ਦੇ ਪਾਣੀ ਦੀ ਫਿਕਰ ਕਰਨ, ਇਹ ਜ਼ਿਆਦਾ ਲਾਜ਼ਮ ਹੈ। ਪਰ ਜੇ ਹਰਿਆਣੇ ਦੇ ਨਾਲ ਹਰਿਆਣਾ ਆਪਣੇ ਸਿਸਟਮ ਨੂੰ ਫਿਰ ਵੀ ਪ੍ਰੀਜ਼ਰਵ ਕਰ ਪਾ ਰਿਹਾ, ਕੇਂਦਰ ਸਰਕਾਰ ਡਬਲ ਇੰਜਨ ਸਰਕਾਰ ਹਰਿਆਣੇ ਦੀ ਇਹ ਦੱਸ ਰਿਹਾ ਕਿ ਉੱਥੇ ਵੀ ਬੀਜੇਪੀ ਦੀ ਆ ਤੇ ਕੇਂਦਰ 'ਚ ਵੀ ਬੀਜੇਪੀ ਦੀ ਆ, ਉਹ ਫਿਰ ਕੋਈ ਨਾ ਕੋਈ ਸੋਲੂਸ਼ਨ, ਕੋਈ ਨਾ ਕੋਈ ਮੈਥਡ ਅਪਲਾਈ ਕਰਕੇ, ਡਿਵਾਈਸ ਕਰਕੇ ਕੱਢ ਲੈਣਗੇ। ਪਰ ਪੰਜਾਬ ਦਾ ਵਾਲੀ ਵਾਰਸ ਸਾਨੂੰ ਕੋਈ ਵੀ ਨਜ਼ਰ ਨਹੀਂ ਆ ਰਿਹਾ। ਪੰਜਾਬ ਦੇ ਨਾਲ ਤਾਂ ਸ਼ੁਰੂ ਤੋਂ ਧੱਕਾ ਹੁੰਦਾ ਆਇਆ। ਤੁਸੀਂ ਮੈਂ ਇਹ ਕਿੱਡੀ ਵੱਡੀ ਗੱਲ ਦੱਸਤੀ ਕਿ ਜਦੋਂ ਫਲੱਡਸ ਵੀ ਆਏ ਸੀ ਉਦੋਂ ਉਹਦੇ ਚੇਅਰਮੈਨ ਮੇਜਰ ਜਨਰਲ ਸਾਬਕ ਫੌਜੀ ਸੀਗੇ ਬੀ ਐਨ ਕੁਮਾਰ, ਫਿਰ ਉਹਨਾਂ ਨੂੰ ਅਸੈਸੀਨੇਟ ਵੀ ਕਰ ਦਿੱਤਾ ਗਿਆ ਸੀ, ਮਾਰ ਵੀ ਦਿੱਤਾ ਗਿਆ ਸੀ ਸੈਕਟਰ ਪੈਂਤੀ ਦੇ ਵਿੱਚ। ਮੇਰਾ ਖਿਆਲ ਆ ਅੱਠ ਨਵੰਬਰ ਉੱਨੀ ਸੌ ਅਠਾਸੀ ਨੂੰ ਇਹ ਵਾਕਿਆ ਪੇਸ਼ ਆਇਆ ਸੀ। ਜਦੋਂ ਪੰਜਾਬ ਦੇ ਪਾਣੀਆਂ ਦੇ ਮਾਮਲਿਆਂ ਦੇ ਉੱਤੇ, ਪੰਜਾਬ ਦੇ ਦੁਖਾਂਤ ਦੇ ਉੱਤੇ ਕਤਲੋ ਗਾਰਤ ਹੋਣੀ ਸ਼ੁਰੂ ਹੋ ਜੇ ਤੇ ਕੀ ਕੇਂਦਰ ਸਰਕਾਰ ਨੂੰ, ਸਮੇਂ ਦੀਆਂ ਸਰਕਾਰਾਂ ਨੂੰ, ਪੰਜਾਬ ਸਰਕਾਰਾਂ ਨੂੰ ਇਹ ਸਮਝ ਨਹੀਂ ਆਉਂਦੀ ਕਿ ਇਹ ਕਿੰਨਾ ਸੈਂਸਿਟਿਵ ਮਾਮਲਾ, ਇਹਦੇ ਵਿੱਚ ਛੇੜਛਾੜ ਪੰਜਾਬੀਆਂ ਦੇ ਪਾਣੀਆਂ ਦੇ ਵਿੱਚ ਕਰਨੀ ਨਹੀਂ ਚਾਹੀਦੀ? ਤੁਸੀਂ ਇਸ ਗੱਲ ਤੋਂ ਅੰਦਾਜ਼ਾ ਲਗਾ ਲਓ। ਪਰ ਦੁਖਾਂਤ ਇਹ ਆ ਕਿ ਪੰਜਾਬ ਦੇ ਲੀਡਰ ਸਿਰਫ ਐਕਟਿੰਗ ਕਰਦੇ ਆ, ਡਰਾਮੇ ਕਰਦੇ ਆ, ਕਮੋਵੇਸ਼ ਇਦਾਂ ਦੀਆਂ ਹਰਕਤਾਂ ਕਰਦੇ ਆ ਜਿਹੜੀਆਂ ਇੱਕ ਦੋ ਘੰਟੇ ਦਾ ਪ੍ਰਦਰਸ਼ਨ ਹੁੰਦਾ, ਮੀਡੀਆ ਔਰ ਵੀਡੀਓ ਓਪਰਚੁਨਿਟੀ ਬਣ ਜਾਂਦੀ ਹੈ, ਅਖਬਾਰਾਂ ਦੇ ਵਿੱਚ ਇਹਨਾਂ ਦੀਆਂ ਫੋਟੋਆਂ ਛਪ ਜਾਂਦੀਆਂ। ਉਸ ਤੋਂ ਬਾਅਦ ਪਾਣੀਆਂ ਦੇ ਮਾਮਲੇ ਦੀ ਗੱਲ ਹੀ ਕੋਈ ਨਹੀਂ ਕਰਦਾ। ਉੱਨੀ ਸੌ ਪਚਵੰਜਾ ਦੇ ਵਿੱਚ ਵੀ ਸਤਲੁਜ ਦੇ ਵਿੱਚ ਫਲੱਡ ਆਇਆ ਸੀ, ਉੱਨੀ ਸੌ ਅਠੱਤਰ ਦੇ ਵਿੱਚ ਵੀ ਰਾਵੀ ਦੇ ਵਿੱਚ ਫਲੱਡ ਆਇਆ ਸੀ, ਉੱਨੀ ਸੌ ਅਠਾਸੀ ਦੇ ਵਿੱਚ ਵੀ ਸਾਰੇ ਦਰਿਆ ਮਿਲ ਕੇ ਹੈਵੀ ਫਲੱਡ ਪੰਜਾਬ ਦੇ ਵਿੱਚ ਆਇਆ ਔਰ ਤਿੰਨ ਦਿਨ ਦਰਿਆ ਜਿਹੜੇ ਓਵਰਫਲੋ ਹੋ ਗਏ ਸੀ। ਔਰ ਇਸ ਤੋਂ ਬਾਅਦ ਅਗਲੀ ਮੈਂ ਗੱਲ ਕਰ ਦਵਾਂ ਕਿ ਕੇਂਦਰ ਸਰਕਾਰ ਨੇ bbmb ਦੇ ਵਿੱਚ ਜਿਹੜੇ ਪੰਜਾਬ ਦੇ ਅਧਿਕਾਰੀ ਸੀ ਆਕਾਸ਼ਦੀਪ ਸਿੰਘ, ਉਹਨਾਂ ਨੂੰ ਬਦਲ ਕੇ ਉੱਥੇ ਹਰਿਆਣਾ ਬੇਸਡ ਡਾਇਰੈਕਟਰ ਉੱਥੇ ਇੰਪਲਾਂਟ ਕਰ ਦਿੱਤੇ, ਹੋਰ ਵੀ ਅਧਿਕਾਰੀਆਂ ਨੂੰ ਬਦਲਤਾ। ਇਹਦਾ ਸਿੱਧਾ ਮਤਲਬ ਹੈ ਕਿ ਜਦੋਂ bbmb ਦੇ ਅਮੈਂਡਮੈਂਟ ਰੂਲਸ ਜਿਹੜੇ ਇੰਪਲੀਮੈਂਟ ਹੋਏ ਸੀ, ਨੋਟੀਫਿਕੇਸ਼ਨ ਹੋਈ ਸੀ, ਪੰਜਾਬ ਦੇ ਅਧਿਕਾਰਾਂ ਦੇ ਡਾਕੇ ਮਾਰੇ ਗਏ ਸੀ, ਉਦੋਂ ਇਹਨਾਂ ਮਾੜੇ ਰਾਜਨੀਤਿਕ ਲੀਡਰਾਂ ਦੀ, ਭਗਵੰਤ ਮਾਨ ਦੀ ਚੁੱਪੀ ਕਾਰਨ ਅੱਜ ਕੇਂਦਰ ਸਰਕਾਰ ਪੰਜਾਬ ਦੇ ਇਹਨਾਂ ਪ੍ਰੋਜੈਕਟਸ ਉੱਪਰ ਇੰਨੀ ਹਾਵੀ ਹੋ ਗਈ ਹੈ ਕਿ ਆਪਣੀ ਮਰਜ਼ੀ ਦੇ ਨਾਲ ਉਹ ਡਾਇਰੈਕਟਰ, ਆਪਣੀ ਮਰਜ਼ੀ ਨਾਲ ਆਫੀਸਰਸ ਨੂੰ ਤਬਦੀਲ ਕਰ ਰਹੀ ਹੈ ਤੇ ਫਿਰ ਖਾਲੀ ਇਹਨਾਂ ਦਾ ਫੋਕਾ ਰੋਣਾ, ਦਿਖਾਵੇ ਕਰਨੇ, ਇਹ ਕਿਤੇ ਵੀ ਪੰਜਾਬੀਆਂ ਨੂੰ ਕਾਬਲੇ ਕਬੂਲ ਨਹੀਂ ਹੈ। ਸਾਰੇ ਲੋਕ ਸਮਝ ਰਹੇ ਆ ਕਿ ਇਹ ਸਿੱਧਾ ਸਿੱਧਾ ਡਰਾਮਾ ਰਚਿਆ ਜਾ ਰਿਹਾ। ਔਰ ਹਰਿਆਣਾ ਸਰਕਾਰ ਕਹਿੰਦੀ ਹੈ ਕਿ ਜੀ ਇਹ ਪਾਕਿਸਤਾਨ ਨੂੰ ਪਾਣੀ ਚਲਾ ਜਾਊਗਾ ਐਕਸਟਰਾ। ਕਿਉਂ ਜਾਊਗਾ ਵੀ? ਪੰਜਾਬ ਦੇ ਵਿੱਚ ਪਾਣੀਆਂ ਦੀ ਬਹੁਤ ਵੱਡੀ ਘਾਟ ਆ। Punjab ਐਗਰੇਰੀਅਨ ਸਟੇਟ ਆ, Punjab ਦੀ ਇਕਨੋਮਿਕ ਸਟੇਬਿਲਿਟੀ ਪਾਣੀ ਦੇ ਉੱਤੇ ਨਿਰਭਰ ਕਰਦੀ ਆ। Punjab ਦੇ ਜਿਹੜੇ ਈਸਟਰਨ ਰਿਵਰਸ ਆ, ਰਾਵੀ, ਬਿਆਸ, ਸਤਲੁਜ, ਇਹ Punjab ਇਹਦਾ ਪੂਰਾ ਆਪਟੀਮਮ ਯੂਟਿਲਾਈਜ਼ ਕਰਦਾ ਆ। ਫਿਰ ਜਿਹੜਾ ਇੰਡਸ ਆ, ਚਨਾਬ ਹੈ, ਜਿਹਲਮ ਹੈ, ਪਾਕਿਸਤਾਨ ਨੂੰ ਜਾਂਦਾ। ਸੋ ਆਲ ਇਨ ਆਲ Punjab ਦੇ ਵੱਡੀ ਸਕਾਰਸਿਟੀ ਪੈਦਾ ਨਾ ਹੋਵੇ ਪਾਣੀ ਦੀ, Punjab ਦੇ ਵਿੱਚ ਪਾਣੀ ਦੇ ਕ੍ਰਾਈਸਿਸ ਨਾ ਹੋਣ, Punjab ਦੇ ਵਿੱਚ ਅਫਰਾ ਤਫਰੀ ਦਾ ਮਾਹੌਲ ਨਾ ਹੋਵੇ, ਉਹ ਮਾਹੌਲ ਫਿਰ ਕਦੀ ਪੈਦਾ ਨਾ ਹੋਣ ਜਿਹੜੇ ਸਨ ਉੱਨੀ ਸੌ ਅਠਾਸੀ ਚ ਹੋਏ ਸੀ ਜਾਂ ਪੁਰਾਣਿਆਂ ਸਮਿਆਂ ਦੇ ਵਿੱਚ ਹੋਏ ਸੀ। ਜੇ ਇਹ ਸਾਰੀਆਂ ਗੱਲਾਂ ਤੋਂ Punjab ਨੂੰ ਬਚਾਉਣਾ ਤੇ ਮੇਰੀ ਇਹਨਾਂ ਲੀਡਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਚਾਹੇ ਉਹ ਕੇਂਦਰ ਸਰਕਾਰ ਹੈ, ਚਾਹੇ ਉਹ Punjab ਸਰਕਾਰ ਹੈ, ਚਾਹੇ ਉਹ ਹਰਿਆਣਾ ਸਰਕਾਰ ਹੈ, ਕਿ ਮਾਨਵਤਾ ਨੂੰ, ਹਿਊਮਨ ਰਾਈਟਸ ਨੂੰ ਧਿਆਨ ਦੇ ਵਿੱਚ ਰੱਖ ਕੇ ਸਿਰਫ ਵੋਟ ਬੈਂਕ ਦੀ ਰਾਜਨੀਤੀ ਦੇ ਉੱਤੇ ਨਾ ਕਰੋ। ਜਿਹਦਾ ਜਿਹਦਾ ਪਾਣੀ ਦਾ ਅਧਿਕਾਰ ਜੈਨੂਅਨ ਬਣਦਾ ਆ, ਉਹਨੂੰ ਵਰਤਣ ਦਿਓ। ਇੱਕ ਦੇਸ਼ ਹੈ, ਇੱਕ ਲੋਕ ਆ, ਸਿਰਫ ਰਾਜਨੀਤਿਕ ਤੌਰ ਦੇ ਉੱਤੇ ਡਰਾਮੇ ਕਰਨੇ ਬੰਦ ਕਰ ਦਿਓ।
ਤਾਂ ਬਿਲਕੁਲ ਰਾਜਨੀਤੀ ਜ਼ਰੂਰ ਕੀਤੀ ਜਾ ਰਹੀ ਹੈ ਪਾਣੀ ਦੇ ਮੁੱਦੇ ਤੇ, ਹਾਲਾਂਕਿ ਮੁੱਦਾ ਕਾਫੀ ਪੁਰਾਣਾ ਵਾ Punjab ਅਤੇ ਹਰਿਆਣੇ ਦੇ ਪਾਣੀ ਦਾ, Punjab ਜਿਹੜਾ ਹਰਿਆਣੇ ਨੂੰ ਪਾਣੀ ਦਿੰਦਾ ਵਾ। ਸੋ ਸਮਾਜ ਸੇਵੀ ਦਾ ਵੀ ਕਹਿਣਾ ਕਿ ਇਸ ਮਾਮਲੇ ਦੇ ਵਿੱਚ ਭਾਵੇਂ ਅੱਜ ਆਮ ਆਦਮੀ ਪਾਰਟੀ ਦੁਆਰਾ ਲਗਾਤਾਰ ਭਾਜਪਾ ਦੇ ਨੇਤਾਵਾਂ ਦੇ ਘਰਾਂ ਦੇ ਬਾਹਰ ਪ੍ਰਦਰਸ਼ਨ ਕੀਤੇ ਗਏ, ਲੇਕਿਨ ਸਾਫ਼ ਤੌਰ ਤੇ ਲੋਕਾਂ ਨੂੰ ਵੀ ਨਜ਼ਰ ਆ ਰਿਹਾ ਕਿ ਇਸ ਪਾਣੀ ਦੇ ਮੁੱਦੇ ਤੇ ਰਾਜਨੀਤੀ ਕੀਤੀ ਜਾ ਰਹੀ ਹੈ। ਸੋ ਇਸ ਮਾਮਲੇ ਨੂੰ ਮਿਲ ਬਹਿ ਕੇ ਹੱਲ ਕਰਨਾ ਚਾਹੀਦਾ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ।